ਤਾ ਤਸ਼ਰੀਆ ਕਾਲ ਸਾਰੇ ਪੰਜਾਬ ਵਾਸਲਾ ਸਾਗ ਦਾ ਆਪਣੇ YouTube ਚੈਨਲ ਪੰਜਾਬ ਮੌਸਮ ਚ ਜਿਸ ਚ 20 ਫਰਵਰੀ ਪੰਜਾਬ ਦੇ ਮੌਸਮ ਨਿਕਲ ਰਹੇ ਕਿੰਨੇ ਪਾਗਾਂ ਚ ਮੀਂਹ ਕਰਨੇ ਇਸ ਸਾਲ ਹਨ ਤੇਜ਼ ਮੀਂਹ ਚੱਕਣ ਕਿਹੜੇ ਇਲਾਕਿਆਂ ਚ ਆ ਸਕਦਾ ਹੈ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਕਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜਿਹੜੇ ਵੀ ਕਿਸਾਨ ਵੀਰਾਂ ਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਹੈ ਉਹਨਾਂ ਦਾ ਆਪਣੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲੋ ਚਲੋ ਕਿਵਾਦਿਆਂ ਵੀਡੀਓ ਵਾਲ ਹਾਂ ਤਾਂ ਸੀ 20 ਫਰਵਰੀ ਪੰਜਾਬ ਦੇ ਸਾਡੇ ਨੋਇਆਂ ਸਵੇਰ ਦੀਆਂ ਲਾਈਵ ਸੈਟਲ ਤੁਸੀਂ ਮੈਂ ਦੇਖ ਸਕਦਾ ਹਾਂ ਪੰਜਾਬ ਦੇ ਆਪਣੇ ਜਿਹੜੇ ਮਾਝ ਦੇ ਬਹੁਤ ਜ਼ਿਆਦਾ ਭਾਗ ਹੋ ਗਏ ਇਹਨਾਂ ਵਿੱਚ ਬੱਦਲ ਬਈ ਬਣੀ ਹੋਈ ਟਟੇ ਵੀ ਬੱਦਲ ਬਈ ਕਿਨੇ ਹੀ ਪਾਕਾਂ ਵਿੱਚ ਥੋੜੀ ਸੰਗਣੀ ਬੱਦਲ ਬਈ ਵੀ ਆਪ ਨੂੰ ਦੇਖਣ ਨੂੰ ਮਿਲ ਰਹੀ ਹੈ ਬਾਕੀ ਆਪਾਂ ਗੱਲ ਕਰੀ ਅੱਜ ਮੀਂਹ ਕਾਫੀ ਇਲਾਕਿਆਂ ਵਿੱਚ ਭਰਮਾ ਮੀਂਹ ਵੀ ਦੇਖਣ ਨੂੰ ਮਿਲਿਆ ਆਪਣੇ ਮਾਝ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਥੋੜਾ ਜਿਹਾ ਭਰਮਾ ਮੀਂਹ ਜ਼ਰੂਰ ਦੇਖਣ ਨੂੰ ਮਿਲਿਆ ਬਾਕੀ ਹਵਾ ਵੀ ਚੱਲ ਰਹੀ ਹੈ ਠੀਕ ਠਾਕ ਆਪਣੀ ਹਵਾ ਦੀ ਗੱਲ ਕਰੀਏ 20 ਤੋਂ ਲੈ ਕੇ 30 ਆ 35 ਕਿਲੋਮੀਟਰ ਦੀ ਬਾਕੀ ਆਪਣੇ ਪੂਰਾ ਚੱਲ ਰਿਹਾ ਹੈ ਜੋ ਆਪਣੇ ਦਖਣੀ ਹੋ ਚੱਲ ਰਹੀ ਹੈ ਬਾਕੀ ਗੱਲ ਕਰੀਏ ਮੀਕਣੀ ਦੀ ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਹੁਣ ਮੀਕਣੀ ਦੇ ਸਾਰ ਹਨ ਆਪਣੇ ਮੱਝ ਤੋਂ ਜ਼ਿਆਦਾ ਭਾਗਾਂ ਚ ਦਵਾਬੇ ਦੇ ਦਾ ਕਿਉਂ ਚ ਮੀਕਣੀ ਦੇ ਸਾਰ ਬਣੇ ਹੋਏ ਨੇ ਜ਼ਿਲ੍ਹੇ ਵਾਈ ਵੀ ਕਰੀ ਆਪਾਂ ਗੱਲ ਕਰ ਲੈਨੇ ਕਿ ਕਿਹੜੇ ਭਾਗ ਜਮੀਨ ਜ਼ਿਆਦਾ ਸਾਰ ਹਨ ਜੇ ਆਪਾਂ ਇਸ ਵਕਤ ਗੱਲ ਕਰੀਏ ਇਸ ਵੇਲੇ ਆਪਣੇ ਗੁਰਦਾਸਪੁਰ ਪਠਾਨਕੋਟ ਦੇ ਥੋੜੇ ਬੋਤੇ ਹੁਸ਼ਿਆਰਪੁਰ ਦੇ ਕਬੂਥਰੇ ਦੇ ਭਾਗ ਹੋ ਗਏ ਇਹਨਾਂ ਚੇਹ ਸਕਤ ਆਪ ਨੂੰ ਮੀਂਹ ਦੇਖਣ ਨੂੰ ਮਿਲ ਰਿਹਾ ਹੈ ਥੋੜਾ ਤਕੜਾ ਮੀਂਹ ਵੀ ਦੇਖਣ ਨੂੰ ਮਿਲ ਸਕਦੇ ਨੇ ਆਪਾਂ ਗਾਉਂ ਚ ਬਾਕੀ ਆਪਣੇ ਫਰੀਦਕੋਟ ਦੇ ਹੋਗਾ ਫਲੂਝਪੁਰ ਮੋਗੇ ਲੁਧਿਆਣੇ ਦੇ ਹੋਗਾ ਰੂਪਨਗਰ ਸ਼ੀਤਪາກਸਾ ਕਰਨ ਕਪੂਰਥਾ ਜਨਰਲਪਗ ਹੋਗਾ ਤਾਨਤਾ ਨੰਬਰਸਰ ਗੁਰਦਾਸਪੁਰ ਹੁਸ਼ਿਆਰਪੁਰ ਦੇ ਪਠਾਨਕੋਟ ਦੇ ਪਾਕ ਹੋਗਾ ਇਹਨਾਂ ਵਿੱਚ ਮੀਂਹ ਦੇ ਸਹਾਜਾ ਹੋਣ ਜਿਆਦੇ ਹਨ ਬਾਕੀ ਆਪਣੇ ਥੱਲੇਲੇ ਮਾਲਵੇ ਦੇ ਪਾਕਨਾਂ ਨੂੰ ਰਾਜਸਥਾਨ ਦੇ ਨਾਲ ਦੇ ਇਲਾਕਿਆਂ ਵਿੱਚ ਥੋੜੇ ਜਿਹੀ ਮੀਂਹ ਦੇ ਸਾਰ ਘੱਟ ਹਨ ਉਹਨਾਂ ਚ ਜਿਹੜਾ ਸੂਰੇ ਸਿਸਟਮ ਸੀ ਉਸ ਨਾਲ ਹੀ ਆਪਣਾ ਕਾਰਵਾਈ ਦੇਖਣ ਨੂੰ ਮਿਲੀ ਹੁਣ ਮੀਂਹ ਦੇ ਥੋੜੇ ਕੋਈ ਖਾਸ ਸਾਰ ਨਹੀਂ ਹਨ ਹੁਣ ਆਪਾਂ ਕਾਲ ਮਿਲਾਂ ਕਰਕੇ ਉਹਨਾਂ ਵੱਧ ਪਾਕ ਹੋਗਾ ਮਾਜੀਦੂਆਬੇ ਦੇ ਪਾਕ ਹੋਗਾ ਇਹਨਾਂ ਵਿੱਚ ਸ਼ਾਮਲ ਆਪ ਖੁਰੂਦ ਫਰੀਆ ਹਵਾ ਵੀ ਦੇਖਣ ਨੂੰ ਮੈਂ ਸਦੀ ਤੇਜ਼ ਰਫਤਾਰ ਤੇ ਬਾਕੀ ਕਰੀਬ ਰੇਨ ਫੋਰਡਾ ਵੀ ਦੇਖ ਲਈਏ ਆਹ ਸਾਢੇ 12 ਵਜੇ ਰੇਨ ਫੋਰਡਾ ਹੈ ਅੱਜ ਦਾ ਤੁਸੀਂ ਦੇਖ ਸਕਦੇ ਆਪਣੇ ਮੱਝ ਦੋਆਬੇ ਜਿਆਦਾ ਜ਼ਿਆਦਾ ਤਰ ਪਹਾਗਾ ਵਿੱਚ ਹੀ ਹਾਰ ਹਨ ਇਹ 2:30 ਵਜੇ ਦਾ ਹੈ ਮੱਝ ਦੋਆਬੇ ਯਾਦਰ ਪਹਾਗਾ ਵਿੱਚ ਬੱਦਲ ਬਾਈ ਬਣਦੀ ਬਗੜਨਗੀ ਧੋਪ ਵੀ ਦੇਖਣ ਨੂੰ ਮਿਲ ਸਕਦੀ ਹੈ ਬਾਕੀ ਆਪਣੇ ਬੱਦਲ ਬਾਈ ਉਮੀਦ ਦੇ ਕਾਰਨ ਟਾਈਮ ਪਰਚ ਦੇ ਆਦੇ 2-3 ਡਿਗਰੀ ਘੱਟ ਚੁੱਕੇ ਹਨ ਰਾਤ ਦਾ ਟਾਈਮ ਪਰਚ 1-2 ਡਿਗਰੀ ਆਪਾਂ ਹੋ ਚੁੱਕੇ ਹਨ बाकी कॉलम ਬਣਾਇਆ ਕਰੀ ਅੱਜ ਆਪਣੇ 9:30 ਤੋਂ ਲੈ ਕੇ ਸ਼ਾਮੋਂ ਤਾਈਂ ਮਾਝੇ ਤੋਂ ਆਪੇ ਦੇ ਮੱਧ ਪੱਗਾਂ ਵਿੱਚ ਮੀਂਹ ਸਾਰਾ ਹਨ ਮੀਂਹ ਆਪਣੇ ਹਲਕਾ ਦਰਮਿਆਨਾ ਥੋੜੇ ਬੋਦੇ ਪੱਗਾਂ ਵਿੱਚ ਛਾਟੇਦਾਰ ਮੀਂਹ ਵੀ ਦੇਖਣ ਨੂੰ ਮੈਂ ਤਾਂ 10 ਵੀ ਮੈਂਟਲੀ ਥੋੜੇ ਬੋਦੇ ਇੱਕਦੋਗਾ ਪੱਗਾਂ ਵਿੱਚ ਥੋੜਾ ਭਰਮਾ ਵੀ ਵੀ ਦੇਖਣ ਨੂੰ ਮੈਂ ਸਦਾ ਬਾਕੀ ਹਵਾ ਵੀ ਚਸਦੇ 30 ਤੋਂ ਲੈ ਕੇ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਬਾਕੀ ਹੋਰ ਕੋਈ ਨਵੀਂ ਅਪਡੇਟ ਹੋਊਗੀ ਤਾਂ ਫਿਰ ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿਆਵਾਂਗਾ ਅੱਜ ਜੁ ਜੁ ਨਵੀਂ ਵੀਡੀਓ ਚੰਗੀ ਇੱਕ ਤਾਂ ਵੀਡੀਓ ਲੈ ਚੈਨਲ ਨੂੰ ਸਬਸਕ੍ਰਾਈਬ ਜੁ